ਹਰ ਸਾਲ ਦੀ ਤਰ੍ਹਾਂ ਜੀ ਨਵਾਂ ਪਿੰਡ ਨਾਈਚਾ ਵਿਖੇ ਸ਼ਾਨਦਾਰ ਜੀ ਮੇਲਾ ਹੋਇਆ ਜੀ, ਹੁਣ ਛਿੰਝ ਹੋਣ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਹੈ?
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਜਿਹੜੇ ਦੇਖਣ ਆਏ ਉਹਨਾਂ ਨੂੰ ਸਤਿ ਸ੍ਰੀ ਅਕਾਲ ਬਹੁਤ ਬਹੁਤ। ਇਹ ਤੁਹਾਨੂੰ ਪਤਾ ਹੀ ਹੈ, ਬਹੁਤ ਵਧੀਆ ਉਪਰਾਲਾ ਹੈ ਕੁਸ਼ਤੀਆਂ ਦਾ। ਸਿਹਤ ਨਰੋਈ ਰਹਿੰਦੀ ਹੈ, ਸਿਹਤ ਵਧੀਆ ਹੈ। ਤੇ ਦੇਖ ਕੇ ਹੋਰਾਂ ਨੂੰ ਵੀ ਕਰਨਾ ਚਾਹੀਦਾ ਉਪਰਾਲਾ। ਮੇਲਾ ਸਾਡਾ ਬਹੁਤ ਵਧੀਆ ਹੋਇਆ, 2 ਦਿਨ ਚੜ੍ਹਦੀ ਕਲਾ 'ਚ।
ਠੀਕ ਹੈ, ਮੇਲਾ ਤੇ ਹਰ ਸਾਲ ਹੁੰਦਾ ਜੀ, ਸੰਗਤਾਂ ਵੱਲ ਵੀ ਦੇਖਦੇ ਆ ਤੇ ਸੰਗਤਾਂ ਦੇ ਮਨ ਵਿੱਚ ਉਤਸ਼ਾਹ ਕਿੱਦਾਂ ਦਾ ਦੇਖਣ ਨੂੰ ਮਿਲਿਆ ਜੀ?
ਮੈਨੂੰ ਤਾਂ ਬਹੁਤ ਵਧੀਆ ਲੱਗਾ ਅੱਜ, ਕੱਲ੍ਹ ਵੀ ਵਧੀਆ ਸੀਗਾ, ਉਤਸ਼ਾਹ ਕਾਫੀ ਹੈ।
ਠੀਕ ਹੈ ਜੀ।
ਨੂੰ ਇਸ ਮੇਲੇ ਤੇ ਚੈਨਲ ਵਾਲਿਆਂ ਨੂੰ ਸਾਰਿਆਂ ਨੂੰ ਵਧਾਈਆਂ। ਸੋ ਇਸ ਮੇਲੇ ਦੇ ਵਿੱਚ ਨਵੇਂ ਪਿੰਡ ਦੇ ਵਿੱਚ ਜਿਹੜਾ ਇਹ ਮੇਲਾ ਕਰਾਇਆ ਗਿਆ, ਨਵੇਂ ਪਿੰਡ ਦੇ ਵਿੱਚ ਪੰਜ ਪੀਰ ਬਾਬਾ ਕਬਰ ਵਾਲਾ, ਤੇ ਕੱਲ੍ਹ 2 ਦਿਨ ਦਾ ਜਿਹੜਾ ਇਹ ਮੇਲਾ ਬੜੀ ਧੂਮ-ਧਾਮ ਨਾਲ ਆਲੇ ਦੁਆਲੇ ਸੰਗਤਾਂ ਦੇ ਸਹਿਯੋਗ ਨਾਲ ਹੋਇਆ, NRIਆਂ ਦੇ ਸਹਿਯੋਗ ਨਾਲ ਹੋਇਆ। ਸੋ ਅੱਜ ਨਾਮੀ ਕਲਾਕਾਰ ਜਿਹੜੇ ਆ ਉਹ ਪਿੰਡ ਦੇ ਵਿੱਚ ਪਹੁੰਚੇ, ਕਾਫੀ ਰੌਣਕਾਂ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਆ। ਔਰ ਹੁਣ ਉਸ ਤੋਂ ਬਾਅਦ ਜਿਹੜੇ ਆ ਘੋਲ ਕਰਾਏ ਜਾਣੇ ਆ ਤੇ ਪਿੰਡ ਦੇ ਕਾਫੀ ਸਹਿਯੋਗ ਰਿਹਾ ਇਸ ਕੰਮ ਦੇ ਵਿੱਚ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬਾਹਰ ਬੈਠੇ NRI ਜਿਨ੍ਹਾਂ ਨੇ ਆਪਣਾ ਸਹਿਯੋਗ ਵੱਧ ਤੋਂ ਵੱਧ ਭੇਜਿਆ ਪਿੰਡ ਲਈ, ਔਰ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਜੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਯੂਥ ਸੁਣ ਰਿਹਾ ਹੈ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ ਵੀ ਇਹ ਨਸ਼ੇ ਪੱਤੇ ਤੋਂ ਦੂਰ ਰਹੋ, ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਵਧੀਆ ਖੁਰਾਕਾਂ ਖਾਓ, ਆਪਣੇ ਗੇਮਾਂ ਦੇ ਵੱਲ ਧਿਆਨ ਦਿਓ। ਜਿੱਦਾਂ ਕਿ ਸਾਡੇ ਪਿੰਡ ਦੇ ਵਿੱਚ ਭਲਵਾਨ ਜੀ, ਇੰਟਰਨੈਸ਼ਨਲ ਪਲੇਅਰ ਸਾਡੇ ਸੁਖਵੀਰ ਸਿੰਘ ਧਾਲੀਵਾਲ, ਤੇ ਹੁਣ ਇਹਨਾਂ ਨੇ ਰਿਟਾਇਰਮੈਂਟ ਇਹ ਹੋ ਗਏ ਆ ਇਹਨੇ, ਤੇ ਇਹਨਾਂ ਦਾ ਸਹਿਯੋਗ ਬਹੁਤ ਹੈ ਪਿੰਡ ਦੇ ਵਿੱਚ ਗੇਮਾਂ ਲਈ। ਸੋ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਇਹਨਾਂ ਦਾ ਸਹਿਯੋਗ ਵੀ ਕਰਨ ਔਰ ਪਿੰਡਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਗੇਮਾਂ ਨਾਲ ਜੁੜੀਏ ਆਪਾਂ।
NRI ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਮਿਲਦਾ?
NRI ਵੀਰਾਂ ਦਾ ਸਾਡੇ ਪਿੰਡ ਦੇ ਵਿੱਚ ਵਧੀਆ ਸਹਿਯੋਗ ਆ, ਜੋ ਸਾਨੂੰ ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਆ ਤੇ ਉਹ ਪੂਰੀ ਕਰਦੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਗਾਇਕ ਵਧੀਆ ਨਾਮੀ ਕਲਾਕਾਰ ਜਿਹੜੇ ਆਏ ਆ, ਸੋ ਮਾਸ਼ਾ ਅਲੀ ਤੇ ਰੈਕੀ ਸਿੰਘ, ਹੋਰ ਜਿਹੜੇ ਆਲੇ ਦੁਆਲੇ ਕਲਾਕਾਰ ਵਧੀਆ ਆਏ ਆ ਤੇ ਕਾਫੀ ਰੌਣਕ ਬਣੀ ਆ ਮੇਲੇ 'ਚ।
ਲਾਸਟ ਵਿੱਚ ਜਾਂਦੇ ਹੋਏ ਪੰਜਾਬ ਦੇ ਨੌਜਵਾਨਾਂ ਨੂੰ ਕੀ ਬੇਨਤੀ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਈ ਵੱਧ ਤੋਂ ਵੱਧ ਆਪਣੇ ਗੇਮਾਂ ਨਾਲ ਜੁੜੀਏ, ਆਪਣੇ ਜਿਹੜੇ ਨਸ਼ਾ ਕਰ ਰਹੇ ਆ ਨੌਜਵਾਨ, ਉਹ ਨਸ਼ਾ ਤਿਆਗ ਦੇਣ ਤਾਂ ਵਧੀਆ ਆ। ਪੰਜਾਬ ਬੜਾ ਪਿੱਛੇ ਜਾ ਰਿਹਾ ਆ। ਕਿਸੇ ਤੋਂ ਉਮੀਦ ਨਾ ਰੱਖੋ, ਸਰਕਾਰਾਂ ਤੋਂ ਉਮੀਦ ਨਾ ਰੱਖੀਏ ਬਾਹਲੀ ਜ਼ਿਆਦਾ, ਕਿਉਂਕਿ ਨਸ਼ਾ ਤਾਂ ਉੱਦਾਂ ਹੀ ਚੱਲ ਰਿਹਾ ਆ, ਨਸ਼ੇ ਨੂੰ ਕੋਈ ਠੱਲ੍ਹ ਨਹੀਂ ਪੈ ਰਹੀ ਕਿਸੇ ਪਾਸੇ ਵੀ। ਨੌਜਵਾਨ ਜਿਹੜਾ ਆ ਉਹ ਆਪਣੀ ਦਿਸ਼ਾ ਤੋਂ ਭਟਕ ਗਿਆ ਆ। ਸੋ ਸਾਰਿਆਂ ਨੂੰ, ਪਿੰਡ ਦੀਆਂ ਪੰਚਾਇਤਾਂ ਨੂੰ ਇਹੀ ਆ ਕਹਿਣ ਦਾ ਵੀ ਆਪਣੇ ਪਿੰਡਾਂ ਦੇ ਵਿੱਚ ਆਪ ਖਿਆਲ ਰੱਖੋ, ਨਿਆਣਿਆਂ ਨੂੰ ਵਿੱਦਿਆ ਵੱਧ ਤੋਂ ਵੱਧ ਦਿਓ। ਜੇ ਅਸੀਂ ਵਿੱਦਿਆ ਦੇਵਾਂਗੇ ਤੇ ਨਿਆਣੇ ਆਪੇ ਹੀ ਨਸ਼ੇ ਤੋਂ ਦੂਰ ਹੋ ਜਾਣਗੇ।
ਇਹ ਕੁਸ਼ਤੀ ਜਿਹੜੀ ਹੈ ਆਰ ਪਾਰ ਦੀ ਨਹੀਂ। ਸਾਡੇ ਪ੍ਰੈਸ ਮੀਡੀਆ ਤੋਂ ਸਾਡੇ ਸਤਿਕਾਰਯੋਗ ਵੀਰ ਆਏ ਆ, ਉਹਨਾਂ ਦਾ ਵੀ ਧੰਨਵਾਦ।
ਰਾਜਾ ਜੀ, ਪੱਤਰਕਾਰ ਸਾਹਿਬ ਬੋਪਾਰਾਏ ਤੇ ਸਿੱਧੂ ਸਾਹਿਬ, ਉਹਨਾਂ ਦੇ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ।
ਕਿੱਥੇ ਗਿਆ ਉਹ?
ਉਹ ਸਹਿਯੋਗ ਦੇ ਨਾਲ ਹੀ ਹੁੰਦੇ ਆ ਤੇ ਹੋ ਰਹੀ ਹੈ ਸੋਨੂ ਫਲੌਰ ਦੀ ਔਰ ਧੂਰੀ ਦੇ ਮੇਲੇ ਦੀ ਤੇ ਕੁਸ਼ਤੀ ਜਿਹੜੀ ਸਾਹਮਣੇ ਹੋ ਰਹੀ ਹੈ। ਆ ਜਾਓ ਜੀ, ਆ ਜਾਓ। ਆਪਣਾ ਮਾਨ ਸਨਮਾਨ ਨਾਲ ਦੀ ਨਾਲ ਹੀ ਕੁਸ਼ਤੀ ਲੜਕੀ।
ਓ ਗੰਜੇ।
ਉਧਰ ਮਾਨ ਸਨਮਾਨ ਕਰਕੇ ਲੈ ਲਈ ਪੰਚਾਇਤ ਮੁਖੀ, ਜਿੰਨੇ ਵੀ ਮਾਨ ਸਨਮਾਨ। ਤੇ ਪਿੰਡ ਦੇ ਪਤਵੰਤੇ ਸੱਜਣ ਸਾਰੇ ਪਹਿਲਵਾਨਾਂ ਦਾ ਮਾਣ ਸਤਿਕਾਰ ਜਿਹੜਾ ਉਹ ਕਰ ਰਹੇ ਹਨ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਆਰ ਪਾਰ ਦੀ ਕੁਸ਼ਤੀ ਦੇ ਬਾਅਦ 2500 ਰੁਪਏ ਦੋਨੋਂ ਪਹਿਲਵਾਨਾਂ ਨੂੰ ਦਿੱਤਾ ਜਾਊਗਾ।
ਦਰਸ਼ਕ ਨੇ ਵੀ ਪਹਿਲਵਾਨਾਂ 2500 ਰੁਪਈਆ ਦੋਨਾਂ ਪਹਿਲਵਾਨਾਂ ਨੂੰ ਦਿੱਤਾ ਜਾਏਗਾ ਨਗਰ ਪੰਚਾਇਤ ਵੱਲੋਂ। ਇਹ ਜ਼ੋਰਦਾਰ ਤਾੜੀਆਂ। 25-2500 ਰੁਪਈਆ ਇਹਨਾਂ ਦੋਨਾਂ ਪਹਿਲਵਾਨਾਂ ਨੂੰ ਨਗਰ ਪੰਚਾਇਤ ਪ੍ਰਬੰਧਕ ਕਮੇਟੀ ਉਹਨਾਂ ਵੱਲੋਂ।